ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤੇ ਕਿਰਪਾ ਕਰਕੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਗੱਲ ਕਰਾਂਗੇ ਕਿ ਵਜੀਰ ਖਾਂ ਦਾ ਅੰਤ ਕਿਵੇਂ ਹੋਇਆ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਵਜੀਰ ਖਾਂ ਜੀ ਨੇ ਸਾਹਿਬਜ਼ਾਦਿਆਂ ਤੇ ਬਹੁਤ ਹੀ ਜ਼ੁਲਮ ਕਰਵਾਏ, ਅਤਿਆਚਾਰ ਕੀਤੇ ਤੇ ਉਹਦਾ ਅੰਤ ਕਿਵੇਂ ਹੋਇਆ, ਅੱਜ ਆਪਾਂ ਤੁਹਾਨੂੰ ਦੱਸਾਂਗੇ। ਸਿੰਘਾਂ ਨੇ ਉਹਦਾ ਅੰਤ ਕਿਵੇਂ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਦਾ ਅੰਤ ਕਿਵੇਂ ਕੀਤਾ। ਦਸਮ ਪਿਤਾ ਸ੍ਰੀ gurugobindsinghji ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਹਾਕਮ ਵਜੀਰ ਖਾਂ ਦੇ ਹੁਕਮਾਂ ਦੇ ਨਾਲ 27 ਦਸੰਬਰ 1704 ਈਸਵੀ ਨੂੰ ਬਹੁਤ ਹੀ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ। ਪਰ ਜਿਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਪੰਜਾਬ ਦੀ ਧਰਤੀ ਤੇ ਪਹੁੰਚੇ, ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ, ਜਿਸ ਨੂੰ ਦੇਖ ਕੇ ਸੂਬੇਦਾਰ ਵਜੀਰ ਖਾਂ ਦੇ ਰਾਤਾਂ ਦੀ ਨੀਂਦ ਉੱਡ ਗਈ। ਉਸ ਨੂੰ ਸੁਪਨਿਆਂ ਦੇ ਵਿੱਚ ਬੰਦਾ ਬਹਾਦਰ ਜੀ ਦਿਖਦੇ। ਇੰਨੀ ਵੱਡੀ ਫੌਜ ਦਾ ਮਾਲਕ ਵਜੀਰ ਖਾਂ ਅੰਦਰੋਂ ਪੂਰੀ ਤਰ੍ਹਾਂ ਘਬਰਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੀ ਟੁਕੜੀ ਛੱਤ ਬਨੂੜ ਰਹਿੰਦੀ ਸੀ ਤੇ ਹੁਣ ਬਾਬਾ ਜੀ ਦੀ ਨਜ਼ਰ ਸਰਹੰਦ ਨੂੰ ਫਤਿਹ ਕਰਨ ਦੀ ਸੀ। ਪਰ ਅੰਦਰੋਂ ਵਜ਼ੀਰ ਖਾਂ ਨੇ ਚਾਲ ਚੱਲੀ ਤੇ ਸੋਚਿਆ ਕਿ ਕਿਉਂ ਨਾ ਇਸ ਤੋਂ ਪਹਿਲਾਂ ਬੰਦਾ ਸਿੰਘ ਸਰਹੰਦ ਤੇ ਹਮਲਾ ਬੋਲੇ, ਪਹਿਲਾਂ ਮੈਂ ਹੀ ਉਤੇ ਹਮਲਾ ਬੋਲ ਦੇਵਾਂ। ਇਸ ਚਾਲ ਦੇ ਮੁਤਾਬਿਕ ਵਜ਼ੀਰ ਖਾਂ ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ ਤੇ ਨਾਲ ਹੀ ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਕਰਕੇ ਵਜ਼ੀਰ ਖਾਂ ਨੇ ਜੰਗ ਦੀ ਵੱਡੀ ਤਿਆਰੀ ਕੀਤੀ ਤੇ ਕਰੀਬ ਲੱਖ ਦੀ ਫੌਜ ਤਿਆਰ ਕੀਤੀ। ਪਰ ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਪਾਸ ਬਸ 30 ਤੇ 40 ਹਜ਼ਾਰ ਫੌਜੀ ਸੀ ਸਰਹੰਦ ਤੇ ਹਮਲਾ ਬੋਲਣ ਲਈ। ਪਰ ਜਿਵੇਂ ਹੀ ਚੱਪੜ ਚਿੜੀ ਪਹੁੰਚਦੇ ਨੇ, ਤਾਂ ਚੱਪੜ ਚਿੜੀ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਵਜ਼ੀਰ ਖਾਂ ਦੀਆਂ ਫੌਜਾਂ ਪਹਿਲਾਂ ਹੀ ਸਰਹੰਦ ਤੋਂ ਚੱਲ ਚੁੱਕੀਆਂ ਹਨ। ਤਾਂ ਬਾਬਾ ਬੰਦਾ ਸਿੰਘ ਜੀ ਫੌਜ ਨੂੰ ਚੱਪੜ ਚਿੜੀ ਹੀ ਉਹਨਾਂ ਨੇ ਰੋਕ ਲਿਆ। 22 ਮਈ 1710 ਈਸਵੀ ਨੂੰ ਦੋਹਾਂ ਫੌਜਾਂ ਦੇ ਵਿਚਕਾਰ ਵੱਡੀ ਜੰਗ ਸ਼ੁਰੂ ਹੋਈ। ਵਜ਼ੀਰ ਖਾਂ ਦੀ ਫੌਜ ਕੋਲ 8 ਵੱਡੇ ਵੱਡੇ ਹਾਥੀ, ਹਜ਼ਾਰਾਂ ਦੀ ਗਿਣਤੀ 'ਚ ਘੋੜਸਵਾਰ ਤੇ ਕਈ ਸਾਰੀਆਂ ਵੱਡੀਆਂ ਵੱਡੀਆਂ ਤੋਪਾਂ ਸਨ। ਪਰ ਸਿੰਘਾਂ ਦੇ ਕੋਲ ਸਿਰਫ ਆਮ ਹਥਿਆਰ, ਤਲਵਾਰਾਂ, ਨੇਜੇ, ਤੀਰ ਕਮਾਨ ਤੇ ਕੁਝ ਗਿਣਵੀਆਂ ਚੁਣਵੀਆਂ ਬੰਦੂਕਾਂ ਸਨ।
ਇਸ ਤੋਂ ਇਲਾਵਾ ਸਿੱਖਾਂ ਕੋਲ ਬਸ 6 ਤੋਪਾਂ ਸਨ। ਵਜੀਰ ਖਾਂ ਦੀ ਫੌਜ ਵਿੱਚ ਸਭ ਤੋਂ ਅੱਗੇ ਹਾਥੀ ਸਨ, ਉਸ ਤੋਂ ਪਿੱਛੇ ਤੋਪਾਂ, ਉਸ ਤੋਂ ਪਿੱਛੇ ਘੋੜਸਵਾਰ, ਉਹਨਾਂ ਤੋਂ ਪਿੱਛੇ ਪੈਦਲ ਚੱਲਣ ਵਾਲੀ ਫੌਜ ਸੀ। ਵਜ਼ੀਰ ਖਾਂ ਦੀ ਫੌਜ ਸਿੱਖਾਂ ਦੀ ਫੌਜ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ ਤੇ ਉਹਨਾਂ ਦੇ ਕੋਲ ਬੇਸ਼ੁਮਾਰ ਹਥਿਆਰ ਤੇ ਭਾਰੀ ਤੋਪਖਾਨਾ ਵੀ ਸੀ, ਪਰ ਸਿੱਖ ਫੌਜ ਦੀ ਗਿਣਤੀ ਵਜ਼ੀਰ ਖਾਂ ਦੀ ਫੌਜ ਤੋਂ ਬਹੁਤ ਘੱਟ ਸੀ। ਜਦੋਂ ਜੰਗ ਸ਼ੁਰੂ ਹੋਈ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਟਿੱਲੇ ਤੇ ਬੈਠੇ ਹੋਏ ਸਨ। ਫੌਜਾਂ ਲੜ ਰਹੀਆਂ ਸਨ ਤੇ ਬਾਬਾ ਬੰਦਾ ਸਿੰਘ ਜੀ ਉਸ ਟਿੱਲੇ ਤੇ ਬੈਠ ਕੇ ਜੰਗ ਦੀ ਨੀਤੀ ਘੜ ਰਹੇ ਸਨ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜੰਗ ਦੀ ਨੀਤੀ ਦੇ ਅਨੁਸਾਰ ਆਪਣੀਆਂ ਸਿਰਫ 6 ਤੋਪਾਂ ਦੇ ਨਾਲ ਵਜ਼ੀਰ ਖਾਂ ਦੇ ਹਾਥੀਆਂ ਤੇ ਹਮਲਾ ਕਰ ਦਿੱਤਾ, ਜਿਹੜੇ ਕਿ ਉਹਦੀ ਫੌਜ 'ਚ ਸਭ ਤੋਂ ਅੱਗੇ ਅੱਗੇ ਚੱਲ ਰਹੇ ਸਨ। ਜਿਵੇਂ ਹੀ ਹਾਥੀਆਂ ਤੇ ਹਮਲਾ ਹੋਇਆ ਤਾਂ ਜ਼ਖਮੀ ਹਾਥੀ ਪਿੱਛੇ ਵੱਲ ਨੂੰ ਭੱਜਣ ਲੱਗੇ ਤਾਂ ਉਹਨਾਂ ਨੇ ਆਪਣੀ ਫੌਜ ਨੂੰ ਹੀ ਕੁਚਲਣਾ ਸ਼ੁਰੂ ਕਰ ਦਿੱਤਾ। ਇਸ ਨੀਤੀ ਦੇ ਨਾਲ ਵਜ਼ੀਰ ਖਾਂ ਦੀ ਫੌਜ ਦਾ ਭਾਰੀ ਨੁਕਸਾਨ ਹੋਇਆ ਤਾਂ ਗੁੱਸੇ ਵਿੱਚ ਆਈ ਫੌਜ ਨੇ ਆਪਣੀਆਂ ਤੋਪਾਂ ਨਾਲ ਸਿੱਖਾਂ ਵੱਲ ਹਮਲਾ ਬੋਲ ਦਿੱਤਾ। ਜਿਹੜੇ ਪਾਸੇ ਸਿੱਖ ਫੌਜ ਸੀ, ਉਸ ਪਾਸੇ ਰੁੱਖ ਬਹੁਤ ਜ਼ਿਆਦਾ ਸਨ ਤੇ ਜਿਵੇਂ ਹੀ ਉਹ ਤੋਪਾਂ ਨਾਲ ਸਿੱਖਾਂ ਤੇ ਹਮਲਾ ਕਰਦੇ ਤਾਂ ਸਿੱਖ ਰੁੱਖਾਂ ਦੇ ਪਿੱਛੇ ਛਿਪ ਜਾਂਦੇ। ਇਸ ਨਾਲ ਸਿੱਖਾਂ ਦੀ ਫੌਜ ਦਾ ਬਹੁਤ ਹੀ ਘੱਟ ਨੁਕਸਾਨ ਹੋਇਆ ਤੇ ਜਿਵੇਂ ਹੀ ਸਿੱਖਾਂ ਨੂੰ ਮੌਕਾ ਮਿਲਿਆ ਤਾਂ ਇਹਨਾਂ ਨੇ ਆਪਣੀਆਂ ਤੋਪਾਂ ਨਾਲ ਉਹਨਾਂ ਦੀਆਂ ਸਾਰੀਆਂ ਤੋਪਾਂ ਨਸ਼ਟ ਕਰ ਦਿੱਤੀਆਂ। ਹੌਲੀ-ਹੌਲੀ ਸਿੱਖਾਂ ਦੀ ਫੌਜ ਵਜ਼ੀਰ ਖਾਂ ਦੀ ਫੌਜ ਤੇ ਭਾਰੀ ਪੈਣ ਲੱਗੀ। ਪਰ ਵਜ਼ੀਰ ਖਾਂ ਨੇ ਇੱਕ ਹੋਰ ਚਾਲ ਖੇਡੀ ਹੋਈ ਸੀ। ਉਹ ਇਹ ਸੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜੰਗ ਦੀ ਨੀਤੀ ਬਣਾ ਰਹੇ ਸਨ ਤਾਂ ਵਜ਼ੀਰ ਖਾਂ ਨੇ ਸੁੱਚਾ ਨੰਦ ਦੇ ਭਤੀਜੇ ਨੂੰ 1000 ਹਿੰਦੂ ਫੌਜ ਦੇ ਕੇ ਬਾਬਾ ਬੰਦਾ ਸਿੰਘ ਜੀ ਪਾਸ ਭੇਜ ਦਿੱਤਾ ਕਿ ਜਾਓ, ਤੁਸੀਂ ਬੰਦਾ ਸਿੰਘ ਦੀ ਫੌਜ ਵਿੱਚ ਰਲ ਜਾਓ ਤੇ ਜਿਵੇਂ ਹੀ ਜੰਗ ਹੋਵੇਗੀ ਤਾਂ ਤੁਸੀਂ ਸਿੱਖਾਂ ਨਾਲ ਬਗਾਵਤ ਕਰ ਲੈਣਾ, ਜਿਸ ਨਾਲ ਸਿੱਖਾਂ ਦੇ ਹੌਸਲੇ ਟੁੱਟ ਜਾਣਗੇ ਤੇ ਅਸੀਂ ਬੜੀ ਹੀ ਆਸਾਨੀ ਨਾਲ ਜਿੱਤ ਜਾਵਾਂਗੇ। ਸੁੱਚਾ ਨੰਦ ਦੇ ਭਤੀਜੇ ਨੇ ਇੱਦਾਂ ਹੀ ਕੀਤਾ ਤੇ ਜੰਗ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਅਸੀਂ ਵਜ਼ੀਰ ਖਾਂ ਦੇ ਜ਼ੁਲਮਾਂ ਤੋਂ ਤੰਗ ਆ ਚੁੱਕੇ ਹਾਂ ਤੇ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਬਹੁਤ ਹੀ ਸੂਝਵਾਨ ਸਨ ਤਾਂ ਉਹਨਾਂ ਨੇ ਉਹਨਾਂ ਨੂੰ ਆਪਣੀ ਫੌਜ ਵਿੱਚ ਤਾਂ ਰਲਾ ਲਿਆ, ਪਰ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਨੂੰ ਸਭ ਤੋਂ ਪਿੱਛੇ ਰੱਖਿਆ। ਸੁੱਚਾ ਸਿੰਘ ਨੇ ਜਿਵੇਂ ਹੀ ਇਸ਼ਾਰਾ ਕੀਤਾ ਤਾਂ ਉਹ ਹਿੰਦੂ ਫੌਜ ਜਿਹੜੀ ਕਿ ਸਿੱਖਾਂ ਦੇ ਭੇਸ ਵਿੱਚ ਆਈ ਹੋਈ ਸੀ, ਉਸਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੁਗਲ ਸਾਡੇ ਉੱਤੇ ਭਾਰੀ ਪੈ ਗਏ ਸਨ।
ਉਹਨਾਂ ਦੀ ਇਹ ਚਾਲ ਕੰਮ ਕਰਨ ਲੱਗੀ ਤੇ ਸਿੱਖਾਂ ਦੇ ਹੌਸਲੇ ਥੋੜ੍ਹੇ-ਥੋੜ੍ਹੇ ਹੌਲੇ ਪੈਣ ਲੱਗੇ। ਪਰ ਬਾਬਾ ਬੰਦਾ ਸਿੰਘ ਜੀ ਨੇ ਹਰ ਗੱਲ ਦਾ ਤੋੜ ਪਹਿਲਾਂ ਹੀ ਕੱਢ ਰੱਖਿਆ ਹੋਇਆ ਸੀ ਤੇ ਉਹਨਾਂ ਨੇ ਨੇੜੇ ਦੀ ਪਹਾੜੀ ਦੇ ਪਿੱਛੇ ਆਪਣੀ 25% ਫੌਜ ਪਹਿਲਾਂ ਹੀ ਰਿਜ਼ਰਵ ਵਿੱਚ ਰੱਖੀ ਹੋਈ ਸੀ ਤੇ ਜਿਵੇਂ ਹੀ ਸਿੱਖਾਂ ਦਾ ਹੌਸਲਾ ਹੌਲਾ ਪੈਣ ਲੱਗਾ ਤਾਂ ਸਿੱਖਾਂ ਦਾ ਉਹ 25% ਵਾਲਾ ਜੱਥਾ ਜੈਕਾਰੇ ਛੱਡਦਾ ਜੰਗੇ ਮੈਦਾਨ ਵਿੱਚ ਆਣ ਪਹੁੰਚਿਆ, ਜਿਸ ਨਾਲ ਸਿੱਖਾਂ ਦੀ ਫੌਜ ਦਾ ਹੌਸਲਾ ਹੋਰ ਵੀ ਵੱਧ ਗਿਆ ਤੇ ਸਿੱਖ ਫੌਜ ਮੁਗਲਾਂ ਤੇ ਫਿਰ ਤੋਂ ਭਾਰੀ ਪੈ ਗਈ। ਸਭ ਤੋਂ ਪਹਿਲਾਂ ਟਾਕਰਾ ਸੀ ਭਾਈ ਬਾਜ ਸਿੰਘ ਦਾ ਤੇ ਸੁੱਚਾ ਨੰਦ ਦਾ। ਸੁੱਚਾ ਨੰਦ ਵਜੀਰ ਖਾਂ ਦਾ ਸਭ ਤੋਂ ਨੇੜੇ ਦਾ ਤੇ ਖਾਸ ਬੰਦਾ ਸੀ, ਪਰ ਉਹ ਜੰਗੇ ਮੈਦਾਨ ਵਿੱਚ ਬਿਲਕੁਲ ਨਾਲਾਇਕ ਸੀ, ਕਿਉਂਕਿ ਉਸ ਨੂੰ ਬਸ ਚਾਲਾਂ ਖੇਡਣੀਆਂ ਤੇ ਲੁੱਤੀਆਂ ਲਾਉਣੀਆਂ ਹੀ ਆਉਂਦੀਆਂ ਸਨ। ਭਾਈ ਬਾਜ ਸਿੰਘ ਜਿਵੇਂ ਹੀ ਆਪਣੀ ਤਲਵਾਰ ਲੈ ਕੇ ਸੁੱਚਾ ਨੰਦ ਵੱਲ ਨੂੰ ਵਧੇ ਤਾਂ ਸੁੱਚਾ ਨੰਦ ਇੰਨਾ ਡਰ ਗਿਆ ਕਿ ਬਿਨਾਂ ਵਾਰ ਕੀਤੇ ਹੀ ਜੰਗ ਦਾ ਮੈਦਾਨ ਛੱਡ ਕੇ ਉੱਥੋਂ ਦੌੜ ਗਿਆ। ਸੁੱਚਾ ਨੰਦ ਤਾਂ ਦੌੜ ਗਿਆ, ਉਸ ਤੋਂ ਬਾਅਦ ਵਾਰੀ ਆਈ ਵਜੀਰ ਖਾਂ ਦੀ। ਵਜੀਰ ਖਾਂ ਦਾ ਸਭ ਤੋਂ ਪਹਿਲਾ ਮੁਕਾਬਲਾ ਹੋਇਆ ਭਾਈ ਬਾਜ ਸਿੰਘ ਦੇ ਨਾਲ। ਵਜੀਰ ਖਾਂ ਨੇ ਸਭ ਤੋਂ ਪਹਿਲਾਂ ਬਾਜ ਸਿੰਘ ਜੀ ਵੱਲ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਨੇ ਉਹ ਨੇਜਾ ਹਵਾ ਵਿੱਚ ਹੀ ਬੋਚ ਲਿਆ ਤੇ ਉਹੀ ਨੇਜਾ ਦੁਬਾਰਾ ਵਜੀਰ ਖਾਂ ਵੱਲ ਨੂੰ ਮਾਰਿਆ। ਨੇਜਾ ਸਿੱਧਾ ਵਜੀਰ ਖਾਂ ਦੇ ਘੋੜੇ ਨੂੰ ਜਾ ਲੱਗਾ ਤੇ ਜਿਵੇਂ ਹੀ ਘੋੜੇ ਨੂੰ ਨੇਜਾ ਲੱਗਾ ਤਾਂ ਘੋੜੇ ਨੇ ਵਜੀਰ ਖਾਂ ਨੂੰ ਥੱਲੇ ਸੁੱਟ ਦਿੱਤਾ। ਪਰ ਡਿੱਗਦੇ ਡਿੱਗਦੇ ਵਜੀਰ ਖਾਂ ਨੇ ਇੱਕ ਤੀਰ ਛੱਡਿਆ, ਜਿਹੜਾ ਕਿ ਭਾਈ ਬਾਜ ਸਿੰਘ ਦੇ ਮੋਢੇ ਤੇ ਲੱਗਿਆ। ਜਿਵੇਂ ਹੀ ਭਾਈ ਬਾਜ ਸਿੰਘ ਦਾ ਧਿਆਨ ਮੋਢੇ ਤੇ ਲੱਗੇ ਤੀਰ ਨੂੰ ਕੱਢਣ ਵਿੱਚ ਹੋਇਆ ਤਾਂ ਵਜੀਰ ਖਾਂ ਨੇ ਮੌਕੇ ਦਾ ਫਾਇਦਾ ਚੁੱਕਦਿਆਂ ਜ਼ਮੀਨ ਤੇ ਪਈ ਇੱਕ ਤਲਵਾਰ ਨੂੰ ਚੁੱਕਿਆ ਤੇ ਵਾਰ ਕਰਨ ਲਈ ਭਾਈ ਬਾਜ ਸਿੰਘ ਵੱਲ ਨੂੰ ਵਧਿਆ। ਪਰ ਜਿਵੇਂ ਹੀ ਵਜੀਰ ਖਾਂ ਭਾਈ ਬਾਜ ਸਿੰਘ ਦੇ ਨੇੜੇ ਪਹੁੰਚਿਆ ਤਾਂ ਦੂਸਰੇ ਸਿੰਘ ਭਾਈ ਫਤਿਹ ਸਿੰਘ ਜੀ ਨੇ ਵਜੀਰ ਖਾਂ ਤੇ ਜ਼ੋਰਦਾਰ ਵਾਰ ਕੀਤਾ ਤੇ ਵਜੀਰ ਖਾਂ ਦੀ ਉਹੀ ਬਾਂਹ ਵੱਢ ਦਿੱਤੀ ਜਿਸ ਨਾਲ ਉਹ ਵਾਰ ਕਰਨ ਲੱਗਾ ਸੀ। ਬਾਂਹ ਵੱਢੀ ਜਾਣ ਤੋਂ ਬਾਅਦ ਵਜੀਰ ਖਾਂ ਜ਼ਮੀਨ ਤੇ ਡਿੱਗਾ ਤੜਫਣ ਲੱਗਾ ਤੇ ਆਪਣੀ ਜਾਨ ਦੀ ਭੀਖ ਮੰਗਣ ਲੱਗਾ। ਵਜੀਰ ਖਾਂ ਨੂੰ ਤੜਫਦਾ ਦੇਖ ਕੇ ਮੁਗਲ ਫੌਜਾਂ ਵਿੱਚ ਭਗਦੜ ਮਚ ਗਈ ਤੇ ਮੁਗਲ ਸਿਪਾਹੀ ਜਾਨ ਬਚਾ ਕੇ ਭੱਜਣ ਲੱਗੇ ਤੇ ਖਾਲਸੇ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਜਿੱਤ ਦਾ ਝੰਡਾ ਗੱਡ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਫਰਮਾਏ ਕਿ ਇਸ ਜ਼ਾਲਮ ਪਾਪੀ ਵਜੀਰ ਖਾਂ ਨੂੰ ਇੱਥੇ ਹੀ ਨਹੀਂ ਮਾਰਨਾ, ਇਸ ਨੂੰ ਸਰਹੰਦ ਲੈ ਕੇ ਚੱਲੋ, ਜਿੱਥੇ ਇਸਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਤੇ ਕਹਿਰ ਢਾਇਆ ਸੀ। ਚੱਪੜਚਿੜੀ ਤੋਂ ਸਰਹੰਦ ਦੀ ਦੂਰੀ 20 ਕਿਲੋਮੀਟਰ ਬਣਦੀ ਹੈ। ਤਾਂ ਸਿੱਖਾਂ ਨੇ ਵਜੀਰ ਖਾਂ ਨੂੰ ਆਪਣੀਆਂ ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਤੇ ਇਸੇ ਤਰ੍ਹਾਂ ਘਸੀੜਦੇ ਹੋਏ ਲੈ ਗਏ ਸਰਹੰਦ ਸ਼ਹਿਰ। ਤੇ ਸਰਹੰਦ ਸ਼ਹਿਰ ਦੀਆਂ ਗਲੀਆਂ ਵਿੱਚ ਇਸੇ ਤਰ੍ਹਾਂ ਵਜੀਰ ਖਾਂ ਨੂੰ ਘੋੜਿਆਂ ਦੇ ਪਿੱਛੇ ਪਾ ਕੇ ਘਸੀਟਿਆ ਗਿਆ ਤੇ ਅੰਤ ਵਿੱਚ ਸ਼ਹਿਰ ਦੇ ਇੱਕ ਮੁੱਖ ਚੌਰਾਹੇ 'ਚ ਖੜ੍ਹੇ ਬੋਹੜ ਦੇ ਰੁੱਖ ਨਾਲ ਪੁੱਠਾ ਲਮਕਾ ਦਿੱਤਾ ਗਿਆ। ਤੇ ਜਦੋਂ ਇਸ ਨਾਲ ਵੀ ਉਸ ਜ਼ੁਲਮ ਦੇ ਪਾਪਾਂ ਦਾ ਹਿਸਾਬ ਪੂਰਾ ਨਾ ਹੋਇਆ ਤਾਂ ਥੋੜ੍ਹੀਆਂ-ਥੋੜ੍ਹੀਆਂ ਲੱਕੜਾਂ ਇਕੱਠੀਆਂ ਕਰਕੇ ਪੁੱਠੇ ਲਮਕਾ ਕੇ ਵਜੀਰ ਖਾਂ ਦੇ ਥੱਲੇ ਅੱਗ ਲਗਾ ਦਿੱਤੀ ਗਈ, ਪਰ ਅੱਗ ਵੀ ਬਹੁਤ ਜ਼ਿਆਦਾ ਨਹੀਂ ਲਗਾਈ ਗਈ, ਜਿਸ ਨਾਲ ਵਜੀਰ ਖਾਂ ਦਾ ਅੱਧਾ ਪਚੱਧਾ ਸਰੀਰ ਹੀ ਸੜਿਆ ਤੇ ਇਸੇ ਤਰ੍ਹਾਂ ਅੱਧੀ ਵੱਢੀ ਬਾਂਹ ਨਾਲ ਤੇ ਅੱਧੇ ਸੜੇ ਸਰੀਰ ਨਾਲ ਉੱਥੇ ਹੀ ਲਮਕਦਾ ਛੱਡ ਦਿੱਤਾ ਗਿਆ। ਵਜੀਰ ਖਾਂ 2-3 ਦਿਨ ਤੱਕ ਉੱਥੇ ਹੀ ਲਮਕਦਾ ਤੜਫਦਾ ਰਿਹਾ, ਜਿਸ ਕਰਕੇ ਕਾਂ ਤੇ ਇੱਲਾਂ ਵਜੀਰ ਖਾਂ ਨੂੰ ਨੋਚ-ਨੋਚ ਕੇ ਖਾਂਦੇ ਰਹੇ। ਹੌਲੀ-ਹੌਲੀ, ਹੌਲੀ-ਹੌਲੀ ਵਜੀਰ ਖਾਂ ਦੀ ਤੜਫ-ਤੜਫ ਕੇ ਜਾਨ ਨਿਕਲੀ। ਸਰਹੰਦ ਦੇ ਲੋਕ ਡਰੇ ਹੋਏ ਸਨ ਕਿ ਜਿਵੇਂ ਮੁਗਲ ਹਾਕਮਾਂ ਨੇ ਸਿੱਖਾਂ ਤੇ ਜ਼ੁਲਮ ਢਾਹੇ ਸਨ, ਹੁਣ ਸਿੱਖ ਵੀ ਉਸੇ ਤਰ੍ਹਾਂ ਮੁਸਲਮਾਨਾਂ ਤੇ ਜ਼ੁਲਮ ਢਾਉਣਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਐਲਾਨ ਕਰ ਦਿੱਤਾ ਕਿ ਕਿਸੇ ਵੀ ਬੇਗੁਨਾਹ ਨੂੰ ਦੁੱਖ ਨਹੀਂ ਦਿੱਤਾ ਜਾਵੇਗਾ, ਫਿਰ ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਫੌਜਾਂ ਦੇ ਬਣਾਏ ਸਾਰੇ ਮਹਿਲ, ਕਿਲ੍ਹੇ, ਹਵੇਲੀਆਂ ਢਹਿ ਢੇਰੀ ਕਰਵਾ ਦਿੱਤੀਆਂ, ਪਰ ਉਹਨਾਂ ਨੇ ਮੁਸਲਮਾਨਾਂ ਦੇ ਕਿਸੇ ਵੀ ਧਾਰਮਿਕ ਸਥਾਨ ਨੂੰ ਹੱਥ ਨਹੀਂ ਲਗਾਇਆ। ਹੁਣ ਵਾਰੀ ਸੀ ਸੁੱਚਾ ਨੰਦ ਦੀ, ਜਿਸ ਨੇ ਮਾਸੂਮਾਂ ਦੀ ਖੂਨ ਚੂਸ-ਚੂਸ ਕੇ ਅੰਨ੍ਹਾ ਪੈਸਾ ਇਕੱਠਾ ਕੀਤਾ ਹੋਇਆ ਸੀ ਤੇ ਇਹ ਧਨ ਉਸ ਨੂੰ ਅੰਤ ਵਿੱਚ ਲੈ ਕੇ ਬੈਠ ਗਿਆ। ਜੰਗੀ ਮੈਦਾਨ ਤੋਂ ਭੱਜ ਕੇ ਆਉਣ ਤੋਂ ਬਾਅਦ ਉਸ ਕੋਲ ਇੰਨਾ ਸਮਾਂ ਹੈਗਾ ਸੀ ਕਿ ਉਹ ਆਪਣੇ ਪਰਿਵਾਰ ਸਮੇਤ ਸਰਹੰਦ ਨੂੰ ਛੱਡ ਕੇ ਸੁਰੱਖਿਅਤ ਲੰਘ ਸਕਦਾ ਸੀ, ਪਰ ਉਸ ਦੀ ਇਕੱਠੀ ਕੀਤੀ ਹੋਈ ਦੌਲਤ ਦੇ ਲਾਲਚ ਨੇ ਉਸ ਨੂੰ ਜਾਣ ਨਹੀਂ ਦਿੱਤਾ ਤੇ ਉਹ ਇਹੀ ਸੋਚਦਾ ਰਹਿ ਗਿਆ ਕਿ ਇਹ ਇਕੱਠੀ ਕੀਤੀ ਹੋਈ ਦੌਲਤ ਨੂੰ ਆਪਣੇ ਨਾਲ ਕਿਸ ਤਰ੍ਹਾਂ ਲੈ ਕੇ ਜਾਵੇ। ਤੇ ਇੰਨੇ ਨੂੰ ਖਾਲਸਾ ਫੌਜਾਂ ਚੱਪੜਚਿੜੀ ਫਤਿਹ ਕਰਕੇ ਸਰਹੰਦ ਪਹੁੰਚ ਗਈਆਂ ਤੇ ਆਣ ਕੇ ਸੁੱਚਾ ਨੰਦ ਨੂੰ ਕਾਬੂ ਕਰ ਲਿਆ। ਸੁੱਚਾ ਸਿੰਘ ਵੀ ਸਾਹਿਬਜ਼ਾਦਿਆਂ ਤੇ ਢਾਹੇ ਕਹਿਰ ਦਾ ਬਰਾਬਰ ਦਾ ਹੱਕਦਾਰ ਸੀ। ਸੋ ਇਸ ਜ਼ਾਲਮ ਨੂੰ ਇਸ ਦੇ ਜ਼ੁਲਮਾਂ ਦੀ ਸਜ਼ਾ ਦੇਣ ਲਈ ਸਿੰਘਾਂ ਨੇ ਇਸ ਦੇ ਨੱਕ ਵਿੱਚ ਨਕੇਲ ਪਾ ਦਿੱਤੀ ਤੇ ਸਾਰੇ ਸ਼ਹਿਰ ਵਿੱਚ ਇਸ ਤੋਂ ਭੀਖ ਮੰਗਵਾਈ ਗਈ ਤੇ ਅੰਤ ਵਿੱਚ ਸਿੰਘਾਂ ਨੇ ਇਸ ਦਾ ਵੀ ਗਾਟਾ ਲਾਹ ਦਿੱਤਾ।
ਤੇ ਇਸ ਤਰ੍ਹਾਂ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੱਖਾਂ ਦੇ ਨਾਲ ਵਜੀਰ ਖਾਂ ਦਾ ਅੰਤ ਕੀਤਾ, ਜਿਨੇ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਤੇ ਬੇਅੰਤ ਜ਼ੁਲਮ ਕੀਤੇ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।